ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਦੇ ਇਸ ਬਲੌਗ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਚੌਲਾਂ ਦੇ ਆਟੇ ਦੀਆਂ ਪਿੰਨੀਆਂ ਕਿਸ ਤਰ੍ਹਾਂ ਬਣਦੀਆਂ ਨੇ। ਆਪਣੇ ਘਰ ਆਉਣੀ ਸੀ ਪ੍ਰਭਾਤ ਫੇਰੀ ਤੇ ਇਸ ਵਾਰ ਮਾਤਾ ਨੇ ਵੀ ਮੇਰੀ ਨੇ ਕਿਹਾ ਕਿ ਇਸ ਵਾਰ ਆਪਾਂ ਕਰਾਂਗੇ ਕੁਝ ਅਲੱਗ, ਜਿਸ ਸੰਗਤ ਵੀ ਖੁਸ਼ ਹੋ ਜਾਵੇ ਤੇ ਆਪਣੇ ਵੀ ਦਿਲ ਨੂੰ ਵੀ ਪੂਰਾ ਸਕੂਨ ਮਿਲੇ। ਤਾਂ ਆਪਾਂ ਜੀ ਮਾਤਾ ਦੀ ਹਾਂ ਦੇ ਵਿੱਚ ਹਾਂ ਮਿਲਾਤੀ ਤੇ ਆਪਾਂ ਮਾਤਾ ਨੂੰ ਸਾਰਾ ਸਮਾਨ ਲਿਆਤਾ। ਮਾਤਾ ਬਣਾਉਣ ਲੱਗਿਆ ਜੀ ਚੌਲਾਂ ਦੇ ਆਟੇ ਦੀਆਂ ਪਿੰਨੀਆਂ। ਤਾਂ ਆਟਾ ਪਹਿਲਾਂ ਚੰਗੀ ਤਰ੍ਹਾਂ ਚੌਲਾਂ ਦਾ ਭੁੰਨ ਕੇ ਉਸ ਤੋਂ ਬਾਅਦ ਗੁੜ ਦੀ ਚਾਸਨੀ ਬਣਾਈ, ਉਸ ਤੋਂ ਬਾਅਦ ਹੋਰ ਬਹੁਤ ਕੁਝ ਪਿਆ ਤੇ ਮਾਤਾ ਨੇ ਬਹੁਤ ਮਿਹਨਤ ਕੀਤੀ ਜੀ। ਚਲੋ ਜੀ, ਆਪਾਂ ਵੀ ਇਸ ਦੇ ਵਿੱਚ ਮਿਹਨਤ ਕੀਤੀ ਨਾਲ, ਆਪਾਂ ਵੀ ਕੋਈ ਪੰਜ ਸੱਤ ਮਿੰਟ ਲਵਾਏ, ਬਹੁਤੀ ਮਿਹਨਤ ਤਾਂ ਮਾਤਾ ਦੀ ਹੈ। ਚਲੋ ਆਓ ਦੇਖਦੇ ਹਾਂ ਪੂਰੀ ਵੀਡੀਓ ਐਂਡ ਤੱਕ ਦੇਖ ਕੇ ਜਾਇਓ, ਬਹੁਤ ਆਨੰਦ ਆਏਗਾ।
Audio Jungle.
ਹਾਂ, ਚੰਗਾ ਪਾ ਪਾਉਣੇ ਪਾਉਣੇ।
Audio Jungle. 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 Audio Jungle.
ਫਿਰ ਸਾਰਾ ਸਮਾਨ ਛੱਤ ਤੋਂ ਤਿਆਰ ਕਰਨ ਤੋਂ ਬਾਅਦ ਲੈ ਆਂਦੇ ਆਪਾਂ ਨੀਚੇ, ਔਰ ਨੀਚੇ ਆ ਕੇ ਆਪਾਂ ਪਿੰਨੀਆਂ ਛੋਟੀਆਂ ਛੋਟੀਆਂ ਜਿਹੜੀਆਂ ਵੱਟ ਦਿੱਤੀਆਂ ਸੰਗਤਾਂ ਦੇ ਲਈ।
Audio Jungle. Audio Jungle.
ਲਓ ਜੀ, ਪ੍ਰਭਾਤ ਫੇਰੀ ਹੁਣ ਆਪਣੇ ਘਰ ਪਹੁੰਚ ਚੁੱਕੀ ਹੈ ਤੇ ਪ੍ਰਭਾਤ ਫੇਰੀ ਸਵੇਰ ਪੰਜ ਵੱਜ ਕੇ ਤੀਹ ਮਿੰਟ ਤੇ ਪਹੁੰਚੀ ਹੈ ਤੇ ਹੱਥਾਂ ਦੇ ਵਿੱਚ ਲੈ ਲਏ ਆਪਾਂ ਗੁਲਾਬ ਦੇ ਫੁੱਲ। ਸੰਗਤਾਂ ਦੇ ਉੱਪਰ ਵਰਖਾ ਕੀਤੀ ਜਾਏਗੀ ਗੁਲਾਬ ਦੇ ਫੁੱਲਾਂ ਦੀ, ਪਾਲਕੀ ਸਾਹਿਬ ਦੇ ਉੱਪਰ ਵੀ। ਤੇ ਆ ਪ੍ਰਭਾਤ ਫੇਰੀ ਆਪਣੇ ਘਰ ਪਹੁੰਚ ਚੁੱਕੀ ਹੈ ਜੀ। ਆਓ ਸੁਣਦੇ ਹਾਂ ਨਾਮ ਜਾਪ ਸ਼ਬਦ ਤੇ ਅੱਗੇ ਵੀ ਪੂਰੀ ਵੀਡੀਓ ਦੇਖ ਕੇ ਜਾਇਓ ਐਂਡ ਤੱਕ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਵੀ ਜ਼ਰੂਰ ਕਰਕੇ ਜਾਇਓ। ਧੰਨਵਾਦ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਿਰਲੱਥ ਯੋਧਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਿਰਲੱਥ ਯੋਧਾ ਦੀਪ ਸਿੰਘ ਜੀ।
ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ।
ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ।
ਜੈ ਜੈਕਾਰ ਤੁਹਾਡੀ ਵਿੱਚ ਸੰਸਾਰ। ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਸ਼ਾਹੇ ਸ਼ਹਿਨਸ਼ਾਹ।
ਵਾਹਿਗੁਰੂ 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 ਵਾਹਿਗੁਰੂ।